ਮੈਂ ਤੇ ਮੇਰਾ ਫਰੈਂਡ ਯੂਨੀਵਰਸਿਟੀ ਤੋਂ ਘਰ ਆ ਰਹੇ ਸੀਗੇ ਅਤੇ ਅਸੀਂ ਉੱਥੋਂ ਮੋੜ ਕੱਟ ਰਹੇ ਸੀਗੇ ਅਤੇ ਪਿੱਛਿਓਂ ਸ਼ਾਇਦ ਕੋਈ ਬਾਈਕ ਆਈ ਅਤੇ ਉਹ ਸਾਡੇ ਵਿੱਚ ਵੱਜੀ ਅਤੇ ਅਸੀਂ ਤਿੰਨੇ ਡਿੱਗ ਗਏ ਉੱਥੇ, ਇੱਕਦਮ ਮਤਲਬ ਘਿੜਸ ਗਏ ਆਪਸ ਦੇ ਵਿੱਚ।
ਕਿਹੜਾ ਪਿੰਡ ਵਾ ਤੁਹਾਡਾ?
ਮੇਰਾ ਪਲਾਹੀ ਪਿੰਡ।
ਸੱਟਾਂ ਕਾਫੀ ਲੱਗ ਗਈਆਂ?
ਹਾਂਜੀ।
ਤੁਹਾਡੀ ਸਿਹਤ ਕਿੱਦਾਂ ਹੈ?
ਮੇਰੀ ਲੱਤ ਦੇ ਵਿੱਚ ਕਾਫੀ ਦਰਦ ਆ ਅਤੇ ਬਾਂਹ ਵਿੱਚ ਵੀ ਦਰਦ ਆ ਅਤੇ ਮੈਨੂੰ ਹਜੇ ਚੱਕਰ ਜਿਹੇ ਆ ਰਹੇ ਨੇ।
ਤੇ ਦੂਸਰੀ ਜਿਹੜੀ ਤੁਹਾਡੇ ਨਾਲ ਸੀ ਗੁੜੀਆ, ਉਹਦਾ ਕੀ ਹਾਲ ਆ?
ਉਹਦੇ ਕਾਫੀ ਜ਼ਿਆਦਾ ਲੱਗੀ ਹੈ, ਮੇਰੇ ਨਾਲੋਂ ਵੀ ਜ਼ਿਆਦਾ, ਕਿਉਂਕਿ ਉਹ ਚਲਾ ਰਹੀ ਸੀਗੀ ਅਤੇ ਉਹਦੇ ਬਲੱਡ ਵੀ ਕਾਫੀ ਨਿਕਲ ਰਿਹਾ ਆ।
ਹੂੰ, ਕਿਹੜਾ ਪਿੰਡ ਤੁਹਾਡਾ?
ਮੇਰਾ ਪਲਾਹੀ ਪਿੰਡ ਅਤੇ ਉਹਦਾ ਬਰਨਾ ਪਿੰਡ।
ਅੱਛਾ, ਉਹ ਬਰਨਾ ਤੋਂ ਹੈ ਨਾ?
ਹਾਂਜੀ।
ਤੇ ਗਲਤੀ ਕਿਸ ਦੀ ਮੰਨਦੇ ਹੋ?
ਗਲਤੀ ਮੈਂ ਇੱਦਾਂ ਕਹਿ ਨਹੀਂ ਸਕਦੀ ਕਿਉਂਕਿ ਸਾਨੂੰ ਵੀ ਇੱਕਦਮ ਪਤਾ ਨਹੀਂ ਲੱਗਾ ਉਦੋਂ ਕਿੱਦਾਂ ਹੋ ਗਿਆ।
ਠੀਕ ਹੈ, ਅਚਾਨਕ ਹੋ ਗਿਆ?
ਹਾਂਜੀ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਕੋਲ ਇੱਕ ਕੇਸ ਆਇਆ ਐਕਸੀਡੈਂਟ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਾਡੇ ਤੋਂ 4:30 ਦੇ ਕਰੀਬ ਐਕਸੀਡੈਂਟ ਕੇਸ ਆਏ ਨੇ, ਯੰਗ ਫੀਮੇਲਸ ਨੇ ਤੇ ਬਾਈਕ ਤੇ ਸੀ ਤੇ ਉਹਨਾਂ ਦਾ ਐਕਸੀਡੈਂਟ ਹੋਇਆ ਹੈ। ਪੇਸ਼ੈਂਟ ਨੂੰ ਟ੍ਰੀਟਮੈਂਟ ਦੇ ਦਿੱਤਾ ਗਿਆ ਹੈ। ਪੇਸ਼ੈਂਟ ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਪੇਸ਼ੈਂਟ ਠੀਕ ਨੇ ਤੇ ਹੁਣ ਉਹਨਾਂ ਨੂੰ ਬਟ ਫਰਦਰ ਇਨਵੈਸਟੀਗੇਸ਼ਨਸ ਲਈ ਐਡਮਿਟ ਕਰ ਲਿਆ ਗਿਆ ਹੈ।
ਤੇ ਕਿੱਥੇ ਦੇ ਰਹਿਣ ਵਾਲੇ ਆ?
ਇੱਕ ਬਰਨਾ ਦੇ ਰਹਿੰਦੇ ਨੇ, ਇੱਕ ਪਲਾਹੀ।
ਤੇ ਉਹਦਾ ਹਾਲਤ ਇਹਨਾਂ ਦੀ ਕਿਸ ਤਰ੍ਹਾਂ ਦੀ ਹੈ?
ਹਾਲਤ ਬਿਲਕੁਲ ਸਟੇਬਲ ਆ ਫਿਲਹਾਲ। ਆਪਾਂ ਪਰ ਫਰਦਰ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਐਡਮਿਟ ਕੀਤਾ ਹੈ। ਆਪਾਂ ਉਹ ਅੰਡਰ ਅਜੇ ਜਾਂਚ ਨੇ।
ਕੀ ਨਾਂ ਤੁਹਾਡਾ ਜੀ?
ਡਾਕਟਰ ਮਨਪ੍ਰੀਤ।
ਠੀਕ ਹੈ, ਧੰਨਵਾਦ ਜੀ।